ਬੀਤੀ ਰਾਤ NABHA ਪਟਿਆਲਾ ਰੋਡ ਸਥਿਤ ਪਿੰਡ ਘਮਰੌਦਾ ਵਿਖੇ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਟਰਾਲੀ ਨਾਲ ਭਰੀ ਪਰਾਲੀ ਦੀਆਂ ਗੱਠਾਂ ਨੂੰ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ NABHA ਪਟਿਆਲਾ ਰੋਡ ਬਿਲਕੁਲ ਜਾਮ ਹੋ ਗਿਆ ਅਤੇ ਵਹੀਕਲ ਇੱਕ ਸਾਈਡ ਤੇ ਖੜੇ ਰਹਿ ਗਏ। ਗਨੀਮਤ ਇਹ ਰਹੀ ਕਿ ਟਰਾਲੀ ਚਾਲਕ ਨੇ ਟਰੈਕਟਰ ਨੂੰ ਮੌਕੇ ਤੇ ਅੱਗ ਦੀਆਂ ਲਪਟਾਂ ਚੋਂ ਕੱਢ ਲਿਆ, ਪਰ ਟਰਾਲੀ ਬਿਲਕੁਲ ਸੜ ਕੇ ਸਵਾਹ ਹੋ ਗਈ। ਮੌਕੇ ਤੇ NABHA ਤੇ ਪਟਿਆਲਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਰੀਬ ਰਾਤ ਦੇ ਦੋ ਵਜੇ ਤੱਕ ਕਾਬੂ ਪਾਇਆ। ਪ੍ਰਤੱਖਦਰਸ਼ੀ ਨੇ ਦੱਸਿਆ ਕਿ ਅੱਗ ਇਹ ਟਰਾਲੀ ਨੂੰ ਕਿਵੇਂ ਲੱਗੀ ਹੈ, ਇਹ ਕਿਸੇ ਨੂੰ ਨਹੀਂ ਪਤਾ। ਪ੍ਰਤੱਖਦਰਸ਼ੀ ਨੇ ਦੱਸਿਆ ਕਿ ਅੱਗ ਇਹ ਟਰਾਲੀ ਨੂੰ ਕਿਵੇਂ ਲੱਗੀ ਹੈ, ਇਹ ਕਿਸੇ ਨੂੰ ਨਹੀਂ ਪਤਾ, ਪਰ ਟਰੈਕਟਰ ਚਾਲਕ ਟਰਾਲੀ 'ਚੋਂ ਟਰੈਕਟਰ ਕੱਢ ਕੇ ਬੜੀ ਸੂਝ-ਬੂਝ ਨਾਲ ਲੈ ਗਿਆ, ਨਹੀਂ ਤਾਂ ਟਰੈਕਟਰ ਦਾ ਵੀ ਨੁਕਸਾਨ ਹੋ ਜਾਣਾ ਸੀ। ਪਰਾਲੀ ਦੀਆਂ ਗੱਠਾਂ ਨਾਲ ਭਰੀ ਟਰਾਲੀ ਨੂੰ ਅਚਾਨਕ ਅੱਗ ਲੱਗਣ ਦੇ ਨਾਲ ਪਰਾਲੀ ਦੇ ਨਾਲ-ਨਾਲ ਟਰਾਲੀ ਵੀ ਸੜ ਕੇ ਸਵਾਹ ਹੋ ਗਈ ਹੈ। ਪਰ ਗਨੀਮਤ ਇਹ ਰਹੀ ਕਿ ਜਦੋਂ ਟਰਾਲੀ ਨੂੰ ਅੱਗ ਲੱਗ ਗਈ ਤਾਂ ਟਰੈਕਟਰ ਚਾਲਕ ਵੱਲੋਂ ਟਰਾਲੀ 'ਚੋਂ ਅਚਾਨਕ ਟਰੈਕਟਰ ਨੂੰ ਬੜੀ ਸੂਝ-ਬੂਝ ਨਾਲ ਕੱਢ ਲਿਆ ਗਿਆ। ਇਸ ਟਰਾਲੀ ਨੂੰ ਅੱਗ ਕਿਵੇਂ ਲੱਗੀ ਹੈ, ਇਹ ਕਿਸੇ ਨੂੰ ਪਤਾ ਨਹੀਂ। ਅੱਗ ਲੱਗਣ ਦੇ ਨਾਲ NABHA ਪਟਿਆਲਾ ਰੋਡ ਬਿਲਕੁਲ ਜਾਮ ਹੋ ਗਿਆ ਅਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਤੇ ਇੱਕ ਪਟਿਆਲੇ ਤੋਂ ਮੰਗਵਾਉਣੀ ਪਈ ਅਤੇ ਕਰੀਬ ਦੋ ਵਜੇ ਤੱਕ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਤੇ ਪ੍ਰਤੱਖਦਰਸ਼ੀ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਟਰਾਲੀ ਇੱਧਰ ਪਿੱਛੋਂ ਲੱਗਦੀ ਆ ਰਹੀ ਸੀ ਕਿਸੇ ਦਰਖਤ ਨਾਲ ਉੱਪਰੋਂ, ਇਹ ਪਰਾਲੀ ਵਾਲੀ। ਬੰਦਿਆਂ ਦੀ ਬੱਚਤ ਰਹਿ ਗਈ, ਉਹ ਟਰਾਲੀ ਨੂੰ ਪਰਾਂ ਕਰ ਲਿਆ, ਟਰੈਕਟਰ ਕੱਢ ਕੇ ਲੈ ਗਏ ਉਹ ਬੰਦੇ, ਜਾਨ ਦੀ ਬੱਚਤ ਰਹਿ ਗਈ। ਲੋਕਾਂ ਨੇ ਦੱਸਤਾ ਵੀ ਟਰਾਲੀ ਨੂੰ ਅੱਗ ਲੱਗੀ ਹੋਈ ਹੈ ਉੱਪਰੋਂ, ਤਾਂ ਬੱਚਤ ਰਹਿ ਗਈ। ਫਾਇਰ ਬ੍ਰਿਗੇਡ ਆ ਗਈ, ਅੱਗ ਬੁਝਾ ਰਹੇ ਨੇ। ਘਰੌਂਦਾ ਪਿੰਡ ਹੈ ਜਿਹਦੇ ਅੱਗ ਲੱਗੀ ਹੈ।
ਬਾਈ ਕੰਟਰੋਲ ਹੋ ਰਹੀ ਆ ਬਈ, ਟਾਈਮ ਨਾਲ ਹੋਊ ਕੰਟਰੋਲ, ਪਰਾਲੀ ਦਾ ਅੱਗ ਆ ਵੀਰੇ। ਬਾਈ ਟਾਈਮ ਦਾ ਕੋਈ ਅੰਦਾਜ਼ਾ ਨਹੀਂ, ਪਰ ਕੰਟਰੋਲ ਹੋ ਜੂਗੀ ਆਰਾਮ ਨਾਲ। ਟ੍ਰੈਫਿਕ ਕੰਟਰੋਲ ਕਰ ਰਿਹਾ, ਇੱਕ ਸੌ ਬਾਰਾਂ ਆ ਰਹੀ ਹੈ ਵੀਰੇ ਆਪਣੀ।
ਠੀਕ ਹੈ ਜੀ।
ਦਸ ਦਾ ਪਾ ਰਹੀ ਹੈ ਆਪਣੇ ਕੋਲ।
ਓਕੇ ਵੀਰੇ, ਓਕੇ ਜੀ। ਇਹ ਕਿੱਥੇ ਅੱਗ ਲੱਗੀ ਹੈ ਜੀ?
ਇਹ ਕਮਰਾ ਉੱਤੇ ਪਿੰਡ ਹੈ ਵੀਰੇ, ਪਟਿਆਲਾ NABHA ਰੋਡ।
ਬੀਤੀ ਰਾਤ NABHA ਪਟਿਆਲਾ ਰੋਡ ਸਥਿਤ ਪਿੰਡ ਘਮਰੌਦਾ ਵਿਖੇ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਟਰਾਲੀ ਨਾਲ ਭਰੀ ਪਰਾਲੀ ਦੀਆਂ ਗੱਠਾਂ ਨੂੰ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ NABHA ਪਟਿਆਲਾ ਰੋਡ ਬਿਲਕੁਲ ਜਾਮ ਹੋ ਗਿਆ ਅਤੇ ਵਹੀਕਲ ਇੱਕ ਸਾਈਡ ਤੇ ਖੜੇ ਰਹਿ ਗਏ। ਗਨੀਮਤ ਇਹ ਰਹੀ ਕਿ ਟਰਾਲੀ ਚਾਲਕ ਨੇ ਟਰੈਕਟਰ ਨੂੰ ਮੌਕੇ ਤੇ ਅੱਗ ਦੀਆਂ ਲਪਟਾਂ ਚੋਂ ਕੱਢ ਲਿਆ, ਪਰ ਟਰਾਲੀ ਬਿਲਕੁਲ ਸੜ ਕੇ ਸਵਾਹ ਹੋ ਗਈ। ਮੌਕੇ ਤੇ NABHA ਤੇ ਪਟਿਆਲਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਰੀਬ ਰਾਤ ਦੇ ਦੋ ਵਜੇ ਤੱਕ ਕਾਬੂ ਪਾਇਆ। ਪ੍ਰਤੱਖਦਰਸ਼ੀ ਨੇ ਦੱਸਿਆ ਕਿ ਅੱਗ ਇਹ ਟਰਾਲੀ ਨੂੰ ਕਿਵੇਂ ਲੱਗੀ ਹੈ, ਇਹ ਕਿਸੇ ਨੂੰ ਨਹੀਂ ਪਤਾ। ਪ੍ਰਤੱਖਦਰਸ਼ੀ ਨੇ ਦੱਸਿਆ ਕਿ ਅੱਗ ਇਹ ਟਰਾਲੀ ਨੂੰ ਕਿਵੇਂ ਲੱਗੀ ਹੈ, ਇਹ ਕਿਸੇ ਨੂੰ ਨਹੀਂ ਪਤਾ, ਪਰ ਟਰੈਕਟਰ ਚਾਲਕ ਟਰਾਲੀ 'ਚੋਂ ਟਰੈਕਟਰ ਕੱਢ ਕੇ ਬੜੀ ਸੂਝ-ਬੂਝ ਨਾਲ ਲੈ ਗਿਆ, ਨਹੀਂ ਤਾਂ ਟਰੈਕਟਰ ਦਾ ਵੀ ਨੁਕਸਾਨ ਹੋ ਜਾਣਾ ਸੀ। ਪਰਾਲੀ ਦੀਆਂ ਗੱਠਾਂ ਨਾਲ ਭਰੀ ਟਰਾਲੀ ਨੂੰ ਅਚਾਨਕ ਅੱਗ ਲੱਗਣ ਦੇ ਨਾਲ ਪਰਾਲੀ ਦੇ ਨਾਲ-ਨਾਲ ਟਰਾਲੀ ਵੀ ਸੜ ਕੇ ਸਵਾਹ ਹੋ ਗਈ ਹੈ। ਪਰ ਗਨੀਮਤ ਇਹ ਰਹੀ ਕਿ ਜਦੋਂ ਟਰਾਲੀ ਨੂੰ ਅੱਗ ਲੱਗ ਗਈ ਤਾਂ ਟਰੈਕਟਰ ਚਾਲਕ ਵੱਲੋਂ ਟਰਾਲੀ 'ਚੋਂ ਅਚਾਨਕ ਟਰੈਕਟਰ ਨੂੰ ਬੜੀ ਸੂਝ-ਬੂਝ ਨਾਲ ਕੱਢ ਲਿਆ ਗਿਆ। ਇਸ ਟਰਾਲੀ ਨੂੰ ਅੱਗ ਕਿਵੇਂ ਲੱਗੀ ਹੈ, ਇਹ ਕਿਸੇ ਨੂੰ ਪਤਾ ਨਹੀਂ। ਅੱਗ ਲੱਗਣ ਦੇ ਨਾਲ NABHA ਪਟਿਆਲਾ ਰੋਡ ਬਿਲਕੁਲ ਜਾਮ ਹੋ ਗਿਆ ਅਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਤੇ ਇੱਕ ਪਟਿਆਲੇ ਤੋਂ ਮੰਗਵਾਉਣੀ ਪਈ ਅਤੇ ਕਰੀਬ ਦੋ ਵਜੇ ਤੱਕ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਤੇ ਪ੍ਰਤੱਖਦਰਸ਼ੀ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਟਰਾਲੀ ਇੱਧਰ ਪਿੱਛੋਂ ਲੱਗਦੀ ਆ ਰਹੀ ਸੀ ਕਿਸੇ ਟਰੱਕ ਨਾਲ ਉੱਪਰੋਂ, ਇਹ ਪਰਾਲੀ ਵਾਲੀ ਬੰਦਿਆਂ ਦੀ ਬੱਚਤ ਰਹਿ ਗਈ। ਉਹ ਟਰਾਲੀ ਨੂੰ ਪਰਾਂ ਕਰ ਲਿਆ, ਟਰੈਕਟਰ ਕੱਢ ਕੇ ਲੈ ਗਏ ਉਹ ਬੰਦੇ, ਜਾਨ ਦੀ ਬੱਚਤ ਰਹਿ ਗਈ। ਲੋਕਾਂ ਨੇ ਰਸਤੇ ਪਰ ਟਰਾਲੀ ਨੂੰ ਅੱਗ ਲੱਗੀ ਹੋਈ ਹੈ ਉੱਪਰੋਂ, ਤਾਂ ਬੱਚਤ ਰਹਿ ਗਈ। ਫਾਇਰ ਬ੍ਰਿਗੇਡ ਆ ਗਈ, ਅੱਗ ਬੁਝਾ ਰਹੇ ਨੇ। ਭਰੋਸਾ ਪਿੰਡ ਹੈ ਜਿਹਦੇ ਅੱਗ ਲੱਗੀ ਹੈ।
ਬਾਈ ਕੰਟਰੋਲ ਹੋ ਰਹੀ ਆ ਬਈ, ਟਾਈਮ ਨਾਲ ਹੋਊ ਕੰਟਰੋਲ, ਪਰਾਲੀ ਦਾ ਅੱਗ ਆ ਵੀਰੇ। ਬਾਈ ਟਾਈਮ ਦਾ ਕੋਈ ਅੰਦਾਜ਼ਾ ਨਹੀਂ, ਪਰ ਕੰਟਰੋਲ ਹੋ ਜੂਗੀ ਆਰਾਮ ਨਾਲ। ਡਰਾਈਵਰ ਕੰਟਰੋਲ ਕਰ ਰਿਹਾ, ਇੱਕ ਸੌ ਬਾਰਾਂ ਆ ਰਹੀ ਹੈ ਵੀਰੇ ਆਪਣੀ।
ਠੀਕ ਹੈ ਜੀ।
ਦਸ ਦਾ ਪਾ ਰਹੀ ਹੈ ਆਪਣੇ ਕੋਲ।
ਓਕੇ ਵੀਰੇ, ਓਕੇ ਜੀ। ਇਹ ਕਿੱਥੇ ਅੱਗ ਲੱਗੀ ਹੈ ਜੀ?
ਇਹ ਕਮਰਾ ਉੱਤੇ ਪਿੰਡ ਹੈ ਵੀਰੇ, ਪਟਿਆਲਾ NABHA ਰੋਡ।
ਬੀਤੀ ਰਾਤ NABHA ਪਟਿਆਲਾ ਰੋਡ ਸਥਿਤ ਪਿੰਡ ਘਮਰੌਦਾ ਵਿਖੇ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਟਰਾਲੀ ਨਾਲ ਭਰੀ ਪਰਾਲੀ ਦੀਆਂ ਗੱਠਾਂ ਨੂੰ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ NABHA ਪਟਿਆਲਾ ਰੋਡ ਬਿਲਕੁਲ ਜਾਮ ਹੋ ਗਿਆ ਅਤੇ ਵਹੀਕਲ ਇੱਕ ਸਾਈਡ ਤੇ ਖੜੇ ਰਹਿ ਗਏ। ਗਨੀਮਤ ਇਹ ਰਹੀ ਕਿ ਟਰਾਲੀ ਚਾਲਕ ਨੇ ਟਰੈਕਟਰ ਨੂੰ ਮੌਕੇ ਤੇ ਅੱਗ ਦੀਆਂ ਲਪਟਾਂ ਚੋਂ ਕੱਢ ਲਿਆ, ਪਰ ਟਰਾਲੀ ਬਿਲਕੁਲ ਸੜ ਕੇ ਸਵਾਹ ਹੋ ਗਈ। ਮੌਕੇ ਤੇ NABHA ਤੇ ਪਟਿਆਲਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਰੀਬ ਰਾਤ ਦੇ ਦੋ ਵਜੇ ਤੱਕ ਕਾਬੂ ਪਾਇਆ। ਪ੍ਰਤੱਖਦਰਸ਼ੀ ਨੇ ਦੱਸਿਆ ਕਿ ਅੱਗ ਇਹ ਟਰਾਲੀ ਨੂੰ ਕਿਵੇਂ ਲੱਗੀ ਹੈ, ਇਹ ਕਿਸੇ ਨੂੰ ਨਹੀਂ ਪਤਾ। ਪ੍ਰਤੱਖਦਰਸ਼ੀ ਨੇ ਦੱਸਿਆ ਕਿ ਅੱਗ ਇਹ ਟਰਾਲੀ ਨੂੰ ਕਿਵੇਂ ਲੱਗੀ ਹੈ, ਇਹ ਕਿਸੇ ਨੂੰ ਨਹੀਂ ਪਤਾ, ਪਰ ਟਰੈਕਟਰ ਚਾਲਕ ਟਰਾਲੀ 'ਚੋਂ ਟਰੈਕਟਰ ਕੱਢ ਕੇ ਬੜੀ ਸੂਝ-ਬੂਝ ਨਾਲ ਲੈ ਗਿਆ, ਨਹੀਂ ਤਾਂ ਟਰੈਕਟਰ ਦਾ ਵੀ ਨੁਕਸਾਨ ਹੋ ਜਾਣਾ ਸੀ। ਪਰਾਲੀ ਦੀਆਂ ਗੱਠਾਂ ਨਾਲ ਭਰੀ ਟਰਾਲੀ ਨੂੰ ਅਚਾਨਕ ਅੱਗ ਲੱਗਣ ਦੇ ਨਾਲ ਪਰਾਲੀ ਦੇ ਨਾਲ-ਨਾਲ ਟਰਾਲੀ ਵੀ ਸੜ ਕੇ ਸਵਾਹ ਹੋ ਗਈ ਹੈ। ਪਰ ਗਨੀਮਤ ਇਹ ਰਹੀ ਕਿ ਜਦੋਂ ਟਰਾਲੀ ਨੂੰ ਅੱਗ ਲੱਗ ਗਈ ਤਾਂ ਟਰੈਕਟਰ ਚਾਲਕ ਵੱਲੋਂ ਟਰਾਲੀ 'ਚੋਂ ਅਚਾਨਕ ਟਰੈਕਟਰ ਨੂੰ ਬੜੀ ਸੂਝ-ਬੂਝ ਨਾਲ ਕੱਢ ਲਿਆ ਗਿਆ। ਇਸ ਟਰਾਲੀ ਨੂੰ ਅੱਗ ਕਿਵੇਂ ਲੱਗੀ ਹੈ, ਇਹ ਕਿਸੇ ਨੂੰ ਪਤਾ ਨਹੀਂ। ਅੱਗ ਲੱਗਣ ਦੇ ਨਾਲ NABHA ਪਟਿਆਲਾ ਰੋਡ ਬਿਲਕੁਲ ਜਾਮ ਹੋ ਗਿਆ ਅਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਤੇ ਇੱਕ ਪਟਿਆਲੇ ਤੋਂ ਮੰਗਵਾਉਣੀ ਪਈ ਅਤੇ ਕਰੀਬ ਦੋ ਵਜੇ ਤੱਕ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਤੇ ਪ੍ਰਤੱਖਦਰਸ਼ੀ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਟਰਾਲੀ ਇੱਧਰ ਪਿੱਛੋਂ ਲੱਗਦੀ ਆ ਰਹੀ ਸੀ ਕਿਸੇ ਟਰੱਕ ਨਾਲ ਉੱਪਰੋਂ, ਇਹ ਪਰਾਲੀ ਵਾਲੀ ਬੰਦਿਆਂ ਦੀ ਬੱਚਤ ਰਹਿ ਗਈ। ਉਹ ਟਰਾਲੀ ਨੂੰ ਪਰਾਂ ਕਰ ਲਿਆ, ਟਰੈਕਟਰ ਕੱਢ ਕੇ ਲੈ ਗਏ ਉਹ ਬੰਦੇ, ਜਾਨ ਦੀ ਬੱਚਤ ਰਹਿ ਗਈ। ਲੋਕਾਂ ਨੇ ਰਸਤੇ ਪਰ ਟਰਾਲੀ ਨੂੰ ਅੱਗ ਲੱਗੀ ਹੋਈ ਹੈ ਉੱਪਰੋਂ, ਤਾਂ ਬੱਚਤ ਰਹਿ ਗਈ। ਫਾਇਰ ਬ੍ਰਿਗੇਡ ਆ ਗਈ, ਅੱਗ ਬੁਝਾ ਰਹੇ ਨੇ। ਭਰੋਸਾ ਪਿੰਡ ਹੈ ਜਿਹਦੇ ਅੱਗ ਲੱਗੀ ਹੈ।
ਬਾਈ ਕੰਟਰੋਲ ਹੋ ਰਹੀ ਆ ਬਈ, ਟਾਈਮ ਨਾਲ ਹੋਊ ਕੰਟਰੋਲ, ਪਰਾਲੀ ਦਾ ਅੱਗ ਆ ਵੀਰੇ। ਬਾਈ ਟਾਈਮ ਦਾ ਕੋਈ ਅੰਦਾਜ਼ਾ ਨਹੀਂ, ਪਰ ਕੰਟਰੋਲ ਹੋ ਜੂਗੀ ਆਰਾਮ ਨਾਲ। ਡਰਾਈਵਰ ਕੰਟਰੋਲ ਕਰ ਰਿਹਾ, ਇੱਕ ਸੌ ਬਾਰਾਂ ਆ ਰਹੀ ਹੈ ਵੀਰੇ ਆਪਣੀ।
ਠੀਕ ਹੈ ਜੀ।
ਦਸ ਦਾ ਪਾ ਰਹੀ ਹੈ ਆਪਣੇ ਕੋਲ।
ਓਕੇ ਵੀਰੇ, ਓਕੇ ਜੀ। ਇਹ ਕਿੱਥੇ ਅੱਗ ਲੱਗੀ ਹੈ ਜੀ?
ਇਹ ਕਮਰਾ ਉੱਤੇ ਪਿੰਡ ਹੈ ਵੀਰੇ, ਪਟਿਆਲਾ NABHA ਰੋਡ।